ਲਓ ਵੀ ਮਿੱਤਰੋ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ BMW ਤੇ। BMW ਜਿੰਨੇ ਫੀਚਰ ਹੀ ਲਾ ਲਓ ਆ ਘੋੜੀ 'ਚ, ਚਾਲ ਦੀ ਵੀ ਰਾਣੀ ਆ, ਗੱਭਣ ਵੀ ਚੈੱਕ ਪਾਸ ਆ, ਤੇ ਜਿਹੜਾ ਇਹਦਾ ਰੰਗ ਆ ਮਊਗਾ ਉਹ ਵੀ ਬਹੁਤ ਰੇਅਰ ਮਿਲਦਾ। ਤੇ ਬਾਕੀ ਬਰੀਕੀਆਂ ਬਹੁਤ ਆ, ਗਰਦਨ ਦੀਆਂ ਲਾ ਲਈਏ, ਚਾਹੇ ਆਪਾਂ ਕੰਨ ਕੰਡੀਸ਼ਨ ਦੀਆਂ ਲਾ ਲਈਏ, ਚਾਹੇ ਲਾ ਲਈਏ ਮਾਰਕੇ ਵਾਲੇ ਪੱਖੋਂ, ਤੇ ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ। ਸਭ ਤੋਂ ਪਹਿਲਾਂ ਸਾਰੇ ਭਰਾਵਾਂ ਦਾ ਸਵਾਗਤ ਆ ਤੁਹਾਡਾ ਤੁਹਾਡੇ ਆਪਣੇ channel Baba Jita stud farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣਾ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਦੀ ਇਹ ਵੀਡੀਓ 10 ਅਕਤੂਬਰ 2025 ਦੀ ਹੈ ਤੇ ਅੱਜ ਤੁਹਾਡੇ ਲਈ BMW ਜਿੰਨੇ ਫੀਚਰ ਵਾਲੀ ਘੋੜੀ ਲਿਆਏ ਆ। ਮੁੱਲ ਵੀ ਜਾਇਜ਼ ਆ, ਤੋਰੇ ਦੀ ਬਹੁਤ ਸਾਫ਼ ਆ, ਵੀਡੀਓ ਵੀ ਲਾਵਾਂਗੇ। ਤੇ ਸਵਾਰੀ ਦੀ ਤਾਂ ਚਲੋ ਪਾਸ ਹੈਗੀ ਹੈਗੀ, ਗੱਭਣ ਚੈੱਕ ਪਾਸ ਆ, ਬਰੀਕੀਆਂ ਵਾਲੀ ਘੋੜੀ ਆ, ਰੰਗ ਬਹੁਤ ਰੇਅਰ ਆ। ਬਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਤੇ ਜੇ ਵੀਡੀਓ ਪਸੰਦ ਆਈ ਸਾਰੀ ਡਿਟੇਲ ਸੁਣ ਲਿਓ। ਘੋੜੀ ਪਸੰਦ ਆਈ ਜਾਇਜ਼ ਮੁੱਲ ਦੀ, ਲਾਸਟ ਤੇ ਨੰਬਰ ਦੇ ਦਾਂਗੇ, ਫੋਨ ਲਾ ਲਿਓ। ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ। ਦੋਸਤੋ, ਮਊਆ ਰੰਗ ਦੀ ਘੋੜੀ ਆ ਤੇ ਕੰਨ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਕਿੰਨਾ ਚੰਗਾ। ਗਰਦਨ ਪਹਿਲਾਂ, ਸਭ ਤੋਂ ਪਹਿਲਾਂ ਗਰਦਨ ਦੇਖੋ ਕਿੰਨੀ ਸੋਹਣੀ, ਖੜਨੀ ਖੁੜਨੀ ਘੋੜੀ ਦੀ ਲਾਜਵਾਬ ਆ। ਤੇ ਹਾਈਟ ਦੀ ਗੱਲ ਕਰੀਏ 60 ਦੇ ਆਸ-ਪਾਸ ਆ, ਆਪਦੀ ਆ ਕੇ ਮਿਣ ਸਕਦੇ ਆ ਤੁਸੀਂ, ਹਨਾ। ਤੇ ਗੱਭਣ ਚੈੱਕ ਪਾਸ ਆ 6 ਮਹੀਨਿਆਂ ਦੀ ਘੋੜੀ। ਆਪਦਾ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾਇਓ। ਬਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼। ਸਵਾਰੀ ਵਾਲੀਆਂ ਕਲਿੱਪਾਂ ਆਪਾਂ ਮੂਹਰੇ ਲਾਤੇ ਦੋਸਤੋ। ਤੁਰਦੀ ਹੋਊ ਘੋੜੀ 25 ਤੋਂ 30 ਦੇ ਵਿੱਚ ਵੀਡੀਓ 'ਚ, ਕਿਉਂਕਿ ਜਿਹੜੀ ਆਪਣੀ ਲੈਂਥ ਹੁੰਦੀ ਹੈ ਤੋਰਨ ਦੀ ਉਹ ਛੋਟੀ ਕਰਕੇ ਉਦੋਂ ਨੂੰ ਗਰਮ ਨਹੀਂ ਹੁੰਦੀ। ਬਾਹਰ ਤੋਰ ਕੇ ਦਿਖਾਵਾਂਗੇ, ਮੇਰੇ ਕੋਲ ਕਲਿੱਪਾਂ ਵੀ ਪਈਆਂ, ਤੁਸੀਂ ਮੰਗਵਾ ਸਕਦੇ ਆ ਥੱਲੇ ਦਿੱਤੇ ਨੰਬਰਾਂ 'ਤੇ। ਫਾਹੇ ਵੱਢਦੀ ਜਾਂਦੀ ਹੈ, ਤਾਂ ਹੀ ਇਹਦਾ ਨਾਮ BMW ਰੱਖਿਆ ਹੋਇਆ ਘੋੜੀ ਦਾ। ਤੇ ਬਹੁਤ ਸੋਹਣੀ ਚਾਲ ਦੀ ਮਾਲਕ ਆ। ਉੱਤੋਂ ਗੱਭਣ ਚੈੱਕ ਪਾਸ ਆ, ਮੰਨ ਲਓ 6 ਮਹੀਨਿਆਂ ਦੀ, ਸਿਆਂ ਤੋਂ ਪੂਰਾ ਉੱਤੇ ਹੈ ਦੋਸਤੋ। ਰਹਿ ਗਏ 5, 4.5, 5 ਮਹੀਨੇ ਸੂਣ 'ਚ ਰਹਿ ਗਏ, ਤੇ ਗੱਭਣ ਦਾ ਗੱਭਣ ਵਾਲਾ ਤੁਹਾਡਾ ਸ਼ੌਂਕ ਪੂਰਾ ਹੋ ਜਾਣਾ। ਨੰਬਰ 2 'ਤੇ ਸਵਾਰੀ ਵਾਲਾ ਵੀ ਚਾਅ ਪੂਰਾ ਹੋ ਜੂ। ਬਾਕੀ ਚੰਗੀ ਬਹੁਤ ਆ, ਬਰੀਕੀਆਂ ਬਰੂਕੀਆਂ ਚੰਗੀਆਂ। ਨੰਬਰ ਦੇ ਤੇ ਆਪਾਂ, ਜਿਹੜੇ ਭਰਾ ਦੇ ਪਸੰਦ ਹੋਈ ਥੱਲੇ ਦਿੱਤੇ ਫੋਨ 'ਤੇ।